ਜਦੋਂ ਸਾਡੇ ਪੰਥ ਦੇ ਸੂਝਵਾਨਾਂ ਨੇ ਅਰਦਾਸ ਬਣਾਈ ਤੇ ਉਹਨਾਂ ਨੇ ਅਰਦਾਸ ਦੇ ਵਿੱਚ ਇਹ ਗੱਲ ਕਿਉਂ ਐਡ ਕੀਤੀ ਕਿ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਕਿ ਸਾਨੂੰ ਉਹੋ ਜਿਹੇ ਪਿਆਰਿਆਂ ਦਾ ਮੇਲ ਕਰਾ ਜਿਨ੍ਹਾਂ ਦੇ ਮਿਲਣ ਦੇ ਨਾਲ ਸਾਨੂੰ ਤੇਰਾ ਨਾਮ ਜਿਹੜਾ ਹੈ ਉਹ ਚਿੱਤ ਆਵੇ, ਭਾਵ ਤੇਰਾ ਸਮਰਨ ਹੋ ਜਾਵੇ, ਤੂੰ ਸਾਡੇ ਚੇਤੇ ਦੇ ਵਿੱਚ ਵਸ ਜਾਵੇ, ਤੂੰ ਸਾਨੂੰ ਸਦੈਵ ਯਾਦ ਰਵੇ। ਕਿਉਂ? ਕਿਉਂਕਿ ਗੁਰਬਾਣੀ ਗੁਰੂ ਜੀ ਸਾਨੂੰ ਸਮਝਾਉਣਾ ਕਰਦੇ ਨੇ ਕਿ ਆਪਣ ਲਿਆ ਜੇ ਮਿਲੈ ਤਾਂ ਸਭ ਕੋ ਭਾਗਟ ਹੋਏ, ਕਿ ਜੇ ਆਪਣੀ ਮੱਤ ਅਨੁਸਾਰ ਪਰਮੇਸ਼ਰ ਮਿਲ ਜਾਂਦਾ ਤੇ ਪਰਮੇਸ਼ਰ ਨੂੰ ਸਾਰੇ ਹੀ ਮਿਲ ਲੈਂਦੇ। ਪਰਮੇਸ਼ਰ ਨੂੰ ਮਿਲਣ ਦਾ ਵੀ ਇੱਕ ਵਿਧਾਨ ਹੈ, ਇੱਕ ਤਰੀਕਾ ਹੈ, ਇੱਕ ਵਿਧੀ ਹੈ ਜਿਹੜੀ ਗੁਰਬਾਣੀ ਗੁਰੂ ਦੇ ਵਿੱਚ ਸਾਨੂੰ ਦੱਸੀ ਗਈ ਹੈ। ਭਗਤ ਜੀ ਕਹਿੰਦੇ ਨੇ ਕਿ ਪ੍ਰਭ ਤੇ ਜਨ ਜਾਣੀਜੈ ਜਨ ਤੇ ਸੁਆਮੀ। ਪਰਮੇਸ਼ਰ ਕਿਰਪਾ ਕਰਦਾ ਹੈ, ਕਿਸੇ ਇੱਕ ਜੀਵ ਨੂੰ ਆਪਣਾ ਆਪ ਜਣਾਉਂਦਾ ਹੈ। ਫਿਰ ਜਦੋਂ ਅਸੀਂ ਉਸ ਜੀਵ ਦਾ ਸੰਗ ਕਰਦੇ ਹਾਂ, ਫਿਰ ਉਹ ਜੀਵ ਸਾਨੂੰ ਸੋਝੀ ਬਖਸ਼ਦਾ ਹੈ ਕਿ ਪਰਮੇਸ਼ਰ ਨੂੰ ਕਿਵੇਂ ਜਾਣਿਆ ਜਾ ਸਕਦਾ ਹੈ, ਕਿਵੇਂ ਉਸ ਦੇ ਨਾਲ ਮਿਲਾਪ ਕੀਤਾ ਜਾ ਸਕਦਾ ਹੈ। ਤਾਂ ਹੀ ਸਾਨੂੰ ਕਿਹਾ ਗਿਆ ਹੈ ਕਿ ਮਿਲਿਆਂ ਦਾ ਸੰਗ ਕਰੋ, ਜੇ ਮਿਲਿਆਂ ਦਾ ਸੰਗ ਕਰੋਗੇ ਤੇ ਤੁਸੀਂ ਵੀ ਮਿਲ ਸਕਦੇ ਹੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ।